ਦੋਸਤੋ, ਵੀਡੀਓ ਨੂੰ ਐਂਡ ਤਾਈਂ ਜ਼ਰੂਰ ਦੇਖਿਓ ਤੇ ਸ਼ੇਅਰ ਵੀ ਕਰਿਓ।
ਇੱਕ ਘਟਨਾ ਪਟਿਆਲਾ ਸਾਈਡ ਤੇ ਹੋਈ ਸੀ। ਇੱਕ ਜਿਮੀਦਾਰ ਦੇ ਘਰੇ ਇਸੇ ਤਰੀਕੇ ਨਾਲ ਭਈਆ ਸੀਰੀ ਰਲਿਆ ਹੋਇਆ ਸੀਗਾ ਤੇ ਉਹਨੇ ਪਿੰਡ ਜਾਣਾ ਸੀਗਾ, ਉਹਨੂੰ ਉਹਨੂੰ ਜਾਣ ਨਹੀਂ ਦਿੱਤਾ ਉਸ ਜਿਮੀਦਾਰ ਨੇ, ਛੁੱਟੀ ਨਹੀਂ ਦਿੱਤੀ।
ਹੂੰ। ਨਾ ਛੁੱਟੀ ਨਹੀਂ ਦਿੱਤੀ ਮਤਲਬ। ਹੂੰ।
ਤਾਂ ਤੁਸੀਂ ਸੋਚੋ ਉਹਦੀ ਕਰੂਰਤਾ ਕਿੰਨੀ ਸੀ। ਉਦੋਂ ਚਰਚਾ 'ਚ ਬਹੁਤ ਪਿਛਲੀ ਅਖਬਾਰਾਂ ਦੇ ਵਿੱਚ ਵੀ ਬਣਿਆ ਸੀ ਕਿ ਉਹਨੇ ਆਪਦੀ ਮੋਟਰ ਤੇ ਸ਼ਾਮ ਨੂੰ ਉਹ ਸਰਦਾਰ ਨੂੰ, ਆਪਦੇ ਜਿਮੀਦਾਰ ਨੂੰ, ਜੱਟ ਨੂੰ ਬੁਲਾ ਕੇ ਦਾਰੂ ਪਿਲਾਉਣ ਬਿਠਾ ਲਿਆ ਤੇ ਨਾਲ ਮੀਟ ਬਣਾਉਣ ਖਵਾਉਣ ਜਦੋਂ ਕਾਲਜ ਪਾਇਆ ਤਾਂ ਜਦੋਂ ਜਿਮੀਦਾਰ ਖਾ ਰਿਹਾ ਵਾ ਤਾਂ ਉਹਦੇ ਮੂੰਹ 'ਚ ਕੋਈ ਹੱਡੀ ਟਾਈਪ ਕੋਈ ਚੀਜ਼ ਆਈ, ਉਹ ਕੱਢ ਕੇ ਸਾਈਡ ਤੇ ਜਾ ਕੇ ਉੱਥੇ ਤਾਂ ਉਹ ਤਾਂ ਕੁਝ ਬੋਲਿਆ ਨਹੀਂ।
ਹੂੰ।
ਘਰੇ ਜਾ ਕੇ ਜਦੋਂ ਦੇਖਿਆ ਤਾਂ ਉਹਨੇ ਬੱਚਾ ਲੱਭਣਾ ਸ਼ੁਰੂ ਕੀਤਾ ਆਪਦਾ, ਤਾਂ ਉਹਦਾ ਬੱਚਾ ਨਹੀਂ ਲੱਭਿਆ। ਅਸਲ ਦੇ ਵਿੱਚ ਉਹਦੀ ਉਹ ਉਹ ਬੱਚਾ ਉਹਨੇ ਮਾਰ ਕੇ, ਉਹਦਾ ਜੱਟ ਦਾ ਉਸੇ ਦਾ ਮੁੰਡਾ ਮਾਰ ਕੇ ਪਿਓ ਨੂੰ ਹੀ ਮੀਟ ਖਵਾਤਾ,
ਪਿਓ ਨੂੰ ਮਰੇ ਹੋਏ ਦਾ ਮੀਟ ਖਵਾਤਾ ਉਹਦੇ ਪਿਓ ਨੂੰ।
ਬੱਚੇ ਉਹਦੇ ਬੱਚੇ ਦਾ ਹੀ, ਤੇ ਉਹ ਉਹਦੇ ਬੱਚੇ ਦਾ ਹੀ ਉਹਨੂੰ ਵੀ ਉਹਨੂੰ ਛੁੱਟੀ ਨਹੀਂ ਦਿੱਤੀ, ਖਿੱਚ ਗਿਆ, ਅੰਦਰੋਂ ਖਿੱਚ ਰੱਖੀ, ਜ਼ਾਹਰ ਨਹੀਂ ਹੋਣ ਦਿੱਤੀ, ਘਰ ਕਰ ਗਿਆ।
ਅੱਛਾ, ਉਹਦੇ ਬੱਚੇ ਦਾ ਹੀ। ਸਿਰਫ ਇੰਨੀ ਕੁ ਗੱਲ ਕਰਕੇ ਵੀ ਸਰਦਾਰ ਨੇ ਛੁੱਟੀ ਨਹੀਂ ਦਿੱਤੀ। ਹੂੰ। ਵੀ ਗੁੱਸਾ ਮਨ ਚ ਘਰ ਕਰ ਗਿਆ ਉਹਦੇ।
ਤੇ ਉਹਦੀ ਉਹਨੂੰ ਵੀ ਪਛਾਣ ਬੱਚੇ ਦੀ ਕਿੱਥੋਂ ਹੋਈ ਕਿ ਉਹਦੇ ਚੀਚੀ ਦੇ ਵਿੱਚ ਰਿੰਗ ਸੋਨੇ ਦੀ ਪਾਈ ਹੋਈ ਸੀ ਉਹਨਾਂ ਨੇ, ਜ਼ਿਮੀਂਦਾਰਾਂ ਨੇ ਉਹਦੇ।
ਹੂੰ।
ਤਾਂ ਮੈਂ ਇਸ ਘਟਨਾ ਨੂੰ ਤਾਂ ਤੁਹਾਨੂੰ ਦੁਹਰਾਇਆ ਕਿ ਇਹਨਾਂ ਦੇ ਅੰਦਰ ਐਡਾ ਕੁ ਜ਼ਹਿਰ ਭਰਿਆ ਹੋਇਆ।
ਹੂੰ।
ਇਹ ਅਸਲ ਦੇ ਵਿੱਚ ਜਿਹੜੇ ਯੂਪੀ ਬਿਹਾਰ ਦੇ ਅਸਲ ਬਸ਼ਿੰਦੇ ਨੇ ਉਹ ਲੋਕ ਇਹ ਹੈ ਹੀ ਨਹੀਂ।
ਹੂੰ।
ਅਸਲ ਦੇ ਵਿੱਚ ਇਹ ਰੋਹਤਾਂਗ ਤੋਂ ਜਿਹੜੇ ਕੱਢੇ ਨੇ, ਯੂਪੀ ਤੋਂ ਰੋਹਤਾਂਗ ਤੋਂ ਆਏ ਹੋਏ ਨੇ, ਕੱਢੇ ਨੇ, ਪੰਜਾਬ ਦੇ ਵਿੱਚ ਆ ਗਏ ਨੇ ਸਾਰੇ।
ਹੂੰ। ਹੂੰ।
ਜਿਹੜੇ ਯੂਪੀ ਦੇ ਵਿੱਚ ਜੋਗੀ ਨੇ ਜਦੋਂ ਸਖਤਾਈ ਕੀਤੀ ਤਾਂ ਇਹ ਜਿੰਨੇ ਕ੍ਰਿਮੀਨਲ ਸੀਗੇ, ਇਹ ਸਾਡੀਆਂ ਸਰਕਾਰਾਂ ਦਾ ਬੇੜਾ ਗਰਕ ਹੋਇਆ ਪਿਆ ਤੇ ਇਹ ਸਾਰੇ ਭੱਜ ਕੇ ਪੰਜਾਬ ਆ ਗਏ।
ਹੂੰ। ਹੂੰ।